ਪੰਜਾਬ ਸਰਕਾਰ ਨੇ ਸੌਦਾ ਸਾਧ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੇ, ਉਹਨਾਂ ਦੀ ਗੱਲ ਤੇ ਮੋਹਰ ਲਾ ਦਿੱਤੀ ਹੈ। ਜੇ ਸੌਦਾ ਸਾਧ ਦੇ ਚੇਲੇ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਸੁਰੱਖਿਅਤ ਨਹੀਂ ਆ ਜਦੋਂ ਅਦਾਲਤ ਦੇ ਵਿੱਚ ਪਹੁੰਚਦੇ ਆ, ਤਾਂ ਸਰਕਾਰ ਇਹਦੇ ਖਿਲਾਫ ਕੋਈ ਪਟੀਸ਼ਨ ਨਹੀਂ, ਕੋਈ ਰਿਟ ਨਹੀਂ ਪਾ ਰਹੀ, ਤਾਂ ਇਹਦਾ ਮਤਲਬ ਸਰਕਾਰ ਵੀ ਇਸ ਗੱਲ ਨਾਲ ਸਹਿਮਤ ਹੋ ਗਈ ਹੈ। ਇਹ ਸ਼ਰੇਆਮ ਸੌਦਾ ਸਾਧ ਦੇ ਉਹਨਾਂ ਚੇਲਿਆਂ ਨਾਲ ਰਲ ਗਏ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਤੋਂ ਦਸ ਸਾਲ ਪਹਿਲਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਸੀਗੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤਾਂ ਸੰਗਤ ਸ਼ਾਂਤਮਈ ਕੋਟਕਪੂਰਾ ਚੌਂਕ ਦੇ ਵਿੱਚ ਬੈਠ ਕੇ ਗੁਰਬਾਣੀ ਪੜ੍ਹ ਰਹੀ ਸੀ। ਅਸੀਂ ਉਹੀ ਸੀਨ ਇੱਕ ਵਾਰ ਫੇਰ ਪੂਰੀ ਦੁਨੀਆ ਦੇ ਸਾਹਮਣੇ ਲਿਆਉਣਾ ਚਾਹੁੰਦੇ ਸੀ ਕਿ ਜਿਵੇਂ ਅੱਜ ਅਸੀਂ ਅੰਮ੍ਰਿਤ ਵੇਲੇ ਨਿਤਨੇਮ ਦਾ ਪਾਠ ਕੀਤਾ ਹੈ, ਬਿਲਕੁਲ ਇਸੇ ਤਰ੍ਹਾਂ ਨਿਤਨੇਮ ਦਾ ਪਾਠ ਹੋ ਰਿਹਾ ਸੀ ਜਦੋਂ ਜ਼ਾਲਮ ਹਕੂਮਤ ਵੱਲੋਂ ਕਹਿਰ ਢਾਇਆ ਗਿਆ, ਸਾਡੇ ਬੇਅੰਤ ਸਿੰਘਾਂ ਨੂੰ ਫੱਟੜ ਕੀਤਾ ਗਿਆ, ਦੋ ਸਿੰਘਾਂ ਨੂੰ ਬਹਿਬਲ ਕਲਾਂ ਦੇ ਵਿੱਚ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਉਸ ਦਿਨ ਨੂੰ ਅੱਜ ਸਾਰੀ ਸਿੱਖ ਕੌਮ ਲਾਹਣਤ ਦਿਹਾੜੇ ਵਜੋਂ ਮਨਾ ਰਹੇ ਹਾਂ। ਇਹ ਲਾਹਣਤਾਂ ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖਤੀ ਲਾਹਣਤ ਪੱਤਰ ਦੇ ਰੂਪ ਵਿੱਚ ਉਹਦੇ ਜਿਉਂਦੇ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਭੇਜੀਆਂ ਸੀਗੀਆਂ, ਉੱਥੇ ਪਿਛਲੀ ਕਾਂਗਰਸ ਸਰਕਾਰ ਲਈ ਵੀ ਇਹ ਲਾਹਣਤਾਂ ਨੇ ਤੇ ਮੌਜੂਦਾ ਪੰਜਾਬ ਦੀ ਸਰਕਾਰ ਲਈ ਵੀ ਲਾਹਣਤਾਂ ਨੇ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਆਮ ਆਦਮੀ ਪਾਰਟੀ ਦੀ, ਇਹ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਨ ਵਾਲਿਆਂ ਦੇ ਨਾਲ ਰਲ ਚੁੱਕੀ ਹੈ, ਕਿਉਂਕਿ ਜਿਹੜੇ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੇ, ਇਹਨਾਂ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ, ਜਿਹਦੇ ਤਹਿਤ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਨੇ ਸਾਰੇ ਕੇਸ ਜਿਹੜੇ ਸੀਗੇ ਉਹ ਚੰਡੀਗੜ੍ਹ ਦੇ ਵਿੱਚ ਟ੍ਰਾਂਸਫਰ ਕਰਤੇ ਸੀ। ਉਹਦੇ ਖਿਲਾਫ ਪੰਜਾਬ ਸਰਕਾਰ ਨੇ ਕੋਈ ਕਾਨੂੰਨੀ ਚਾਰਾਜੋਈ ਨਹੀਂ ਕੀਤੀ। ਸਾਡੇ ਸਰਦਾਰ ਐਚ ਐਸ ਫੂਲਕਾ ਸਾਹਿਬ ਨੇ ਸੁਪਰੀਮ ਕੋਰਟ ਦੇ ਵਿੱਚ ਕਾਨੂੰਨੀ ਲੜਾਈ ਲੜੀ ਹੈ ਤੇ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕੱਲ ਸਾਰੇ ਕੇਸਾਂ ਦੇ ਵਿੱਚ ਸਟੇ ਹੋਇਆ, ਪਰ ਪੰਜਾਬ ਸਰਕਾਰ ਨੇ ਸੌਦਾ ਸਾਧ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੇ, ਉਹਨਾਂ ਦੀ ਗੱਲ ਤੇ ਮੋਹਰ ਲਾ ਦਿੱਤੀ ਹੈ। ਜੇ ਸੌਦਾ ਸਾਧ ਦੇ ਚੇਲੇ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਸੁਰੱਖਿਅਤ ਨਹੀਂ ਆ ਜਦੋਂ ਅਦਾਲਤ ਦੇ ਵਿੱਚ ਪਹੁੰਚਦੇ ਆ, ਤਾਂ ਸਰਕਾਰ ਇਹਦੇ ਖਿਲਾਫ ਕੋਈ ਪਟੀਸ਼ਨ ਨਹੀਂ, ਕੋਈ ਰਿਟ ਨਹੀਂ ਪਾ ਰਹੀ, ਤਾਂ ਇਹਦਾ ਮਤਲਬ ਸਰਕਾਰ ਵੀ ਇਸ ਗੱਲ ਨਾਲ ਸਹਿਮਤ ਹੋ ਗਈ ਹੈ। ਜਦੋਂ ਕਿ ਉਹ ਸਾਰੇ ਗੁਰੂ ਦੋਖੀ ਪੰਜਾਬ ਦੀ ਧਰਤੀ ਤੇ ਉਹਨਾਂ ਦੇ ਪਰਿਵਾਰ ਵੀ ਰਹਿ ਰਹੇ ਨੇ, ਉਹਨਾਂ ਦੇ ਵਿਆਹ ਦੇ ਪ੍ਰੋਗਰਾਮ ਵੀ ਹੋ ਰਹੇ ਨੇ, ਉਹਨਾਂ ਦੀਆਂ ਕੂੜ ਚਰਚਾਵਾਂ ਵੀ ਡੇਰਿਆਂ ਵਿੱਚ ਹੋ ਰਹੀਆਂ ਨੇ, ਉਹਨਾਂ ਦੇ ਵੱਡੇ ਇਕੱਠ ਵੀ ਹੋ ਰਹੇ ਨੇ। ਸਿਰਫ ਤੇ ਸਿਰਫ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਜਾਣਾ ਹੁੰਦਾ ਹੈ, ਉਸ ਦਿਨ ਉਹ ਕਹਿੰਦੇ ਨੇ ਸਾਨੂੰ ਖਤਰਾ ਹੁੰਦਾ ਹੈ, ਤੇ ਉਹਦੇ ਖਿਲਾਫ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਚਾਰਾਜੋਈ ਨਹੀਂ ਕੀਤੀ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਿ ਵੇਖੋ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦਾ ਕੀ ਹਸ਼ਰ ਹੋਇਆ, ਫਿਰ ਕੈਪਟਨ ਅਮਰਿੰਦਰ ਸਿੰਘ ਦਾ ਕੀ ਹਾਲ ਹੋਇਆ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਸਲੇ ਤੇ ਬੇਈਮਾਨੀ ਕਰੋਗੇ ਤਾਂ ਹਸ਼ਰ ਤੁਹਾਡਾ ਵੀ ਚੰਗਾ ਨਹੀਂ ਹੋਣਾ। ਤੁਹਾਨੂੰ ਅਜੇ ਵੀ ਜਿਹੜਾ ਹੈਗਾ ਸੁਧਰਨ ਦੀ ਲੋੜ ਹੈ ਤੇ ਜਿਹੜਾ ਮੌਜੂਦਾ ਸਰਕਾਰ ਆਪਣੀ ਬਣਦੀ ਭੂਮਿਕਾ ਨਿਭਾਵੇ। ਇਹ ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦੇਣ ਦੀ ਗੱਲ ਕਰਕੇ ਆਏ ਸੀਗੇ, ਪਰ ਇਹਨਾਂ ਨੇ ਡੱਕਾ ਨਹੀਂ ਤੋੜਿਆ ਜੀ।
ਕੀ ਲੱਗਦਾ ਕਾਰਨ ਕੀ ਹੈ ਜੋ ਇਹਨਾਂ ਵੱਲੋਂ ਕੇਸ ਸਟਰੋਂਗ ਨਹੀਂ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਇਹ ਸ਼ਰੇਆਮ ਸੌਦਾ ਸਾਧ ਦੇ ਉਹਨਾਂ ਚੇਲਿਆਂ ਨਾਲ ਰਲ ਗਏ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ।
ਜੀ।
ਇਸੇ ਕਰਕੇ ਇਹ ਕਾਰਵਾਈ ਨਹੀਂ ਕਰ ਰਹੇ। ਸਾਡੀ ਸਿੱਖ ਕੌਮ ਜਿਹੜੀ ਹੈ, ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀਆਂ ਸਾਰੀਆਂ ਸੰਪਰਦਾਵਾਂ, ਜਥੇਬੰਦੀਆਂ, ਭਾਵੇਂ ਸਾਡੇ 'ਚ ਬਹੁਤ ਸਾਰੇ ਵਖਰੇਵੇਂ ਨੇ, ਅਸੀਂ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਅੱਗੇ ਵਧੀਏ, ਭਵਿੱਖ ਦੇ ਵਿੱਚ ਅੱਗੇ ਵਧੀਆ, ਉਹਦੇ ਲਈ ਅਸੀਂ ਜਿਹੜਾ ਯਤਨਸ਼ੀਲ ਹਾਂ।
ਭਾਈ ਸਾਹਿਬ, ਜੇਕਰ ਗੱਲ ਕਰੀਏ ਕਿ ਤਿੰਨ ਸਰਕਾਰਾਂ ਬਦਲ ਗਈਆਂ ਤੇ ਚਾਰ ਮੁੱਖ ਮੰਤਰੀ ਬਦਲ ਗਏ, ਚਾਰ ਗ੍ਰਹਿ ਮੰਤਰੀ ਬਦਲ ਗਏ, ਜਿਹੜੇ ਦੋਸ਼ੀ ਆ ਉਹ ਐਡੇ ਸ਼ਕਤੀਸ਼ਾਲੀ ਹੈ ਕਿ ਤਿੰਨ ਸਰਕਾਰਾਂ ਬਦਲ ਗਈਆਂ, ਕਿਸੇ ਨੇ ਕਾਰਵਾਈ ਹਾਮੀ ਨਹੀਂ ਉੱਠੀ।
ਮੈਨੂੰ ਲੱਗਦਾ ਜਿਹੜੇ ਦੋਸ਼ੀ ਨੇ ਉਹ ਇਕੱਲੇ ਦੋਸ਼ੀਆਂ ਦੇ ਪਿੱਛੇ ਜਿਹੜਾ ਪੂਰੀ ਡੀਪ ਸਟੇਟ ਖੜੀ ਹੈ। ਇਸੇ ਕਰਕੇ ਸਰਕਾਰਾਂ ਬਦਲਦੀਆਂ ਨੇ ਪਰ ਨੀਤੀਆਂ ਨਹੀਂ ਬਦਲਦੀਆਂ। ਬਿਲਕੁਲ ਉਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਨਾਲ ਬਿਹੇਵ ਕਰ ਰਹੀ ਹੈ ਜਿਵੇਂ ਕਦੇ ਬਾਦਲ ਸਰਕਾਰ ਕਰਦੀ ਸੀਗੀ, ਕਦੇ ਕੈਪਟਨ ਸਰਕਾਰ ਨੇ ਉਵੇਂ ਕੀਤਾ, ਅੱਜ ਭਗਵੰਤ ਮਾਨ ਸਰਕਾਰ ਵੀ ਇਹੀ ਕੁਝ ਕਰ ਰਹੀ ਹੈ। ਤਾਂ ਇਸ ਕਰਕੇ ਬੇਨਤੀ ਹੈ ਮੈਂ ਕਰਦਾ ਸਾਰੀ ਕੌਮ ਨੂੰ ਹੱਥ ਬੰਨ੍ਹ ਕੇ ਕਿ ਆਪਾਂ ਸਾਰੇ ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਮਾਨਦਾਰੀ ਨਾਲ ਘੱਟੋ ਘੱਟ ਸਾਂਝਾ ਪ੍ਰੋਗਰਾਮ ਬਣਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਮੁੱਦੇ ਤੇ ਹੋਰ ਸਾਰੇ ਮਸਲਿਆਂ ਤੇ ਆਪਾਂ ਇਕਮੁੱਠਤਾ ਨਾਲ ਕੰਮ ਕਰੀਏ।
ਭਾਈ ਸਾਹਿਬ, ਇਹ ਬੇਅਦਬੀ ਤੋਂ ਪਹਿਲਾਂ ਤੁਹਾਡੇ ਧਾਰਮਿਕ ਦੀਵਾਨ ਹੁੰਦੇ ਆ ਬੁਰਜ ਜਵਾਹਰ ਸਿੰਘ ਵਾਲੇ, ਉੱਥੇ ਪ੍ਰੇਮੀ ਕਹਿੰਦੇ ਲੋਕਟ ਲਾਉਂਦੇ ਆ, ਉਸ ਤੋਂ ਬਾਅਦ ਪ੍ਰੇਮੀ ਭਟਕਦੇ ਆ ਕਿ ਉਹ ਬੇਅਦਬੀ ਤੱਕਰ ਦੀ ਨੌਬਤ ਆ ਜਾਂਦੀ ਹੈ। ਇਸ ਤੋਂ ਪਹਿਲਾਂ ਤੁਹਾਡੇ ਤੇ ਵੀ ਹਮਲਾ ਕਰਨ ਦੀਆਂ ਸਾਜ਼ਿਸ਼ਾਂ ਕਰੀਆਂ ਗਈਆਂ, ਭਾਈ ਦਾਦੂਵਾਲ ਤੇ ਵੀ ਸਾਜ਼ਿਸ਼ਾਂ ਕਰੀਆਂ ਗਈਆਂ, ਪਰ ਸਰਕਾਰ ਉਸ ਪਾਸੇ ਕਦੇ ਵੀ ਜਿਹੜੇ ਕਿ ਕਥਾਵਾਚਕਾਂ ਤੇ ਕੋਈ ਹਮਲੇ ਹੋ ਰਹੇ ਜਾਂ ਕੱਲ ਨੂੰ ਕਥਾਵਾਚਕ ਕਿਸੇ ਦੀ ਕਥਾ ਰੋਕਣੀ ਹੈ, ਤੁਹਾਡੀ ਕਥਾ ਕਈ ਟਾਈਮ ਰੋਕੀ ਵੀ ਗਈ ਹੈ, ਕਥਾਵਾਚਕਾਂ ਨੂੰ ਰੋਕਿਆ ਜਾਂਦਾ ਹੈ, ਪਰ ਕਦੇ ਵੀ ਇਹਨਾਂ ਜਿਹੜੇ ਬੰਦੇ ਕ੍ਰਾਈਮ ਕਰ ਰਹੇ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ, ਉਹਨਾਂ ਨੂੰ ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਇਹ ਤਾਂ ਹੁਣ ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਇਹ ਜਦੋਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਦੀਵਾਨ ਲੱਗਦੇ ਸੀਗੇ ਬਾਦਲ ਸਰਕਾਰ ਮੌਕੇ, ਇੱਥੋਂ ਤੱਕ ਕਿ ਭਾਈ ਗੁਰਦਾਸ ਜੀ ਦੀ ਇੱਕ ਪੰਕਤੀ ਲਿਖੀ ਹੋਈ ਹੈ, ਰਾਮ ਰਹੀਮ ਕਹਾਏਂਦੇ ਇੱਕ ਨਾਮ ਦੋਇ ਰਾਹ ਭੁਲਾਣੇ। ਫਰੀਦਕੋਟ ਦੇ ਨੇੜੇ ਜਿਹੜਾ ਪੱਕਾ ਪਿੰਡ ਹੈ, ਜਦੋਂ ਮੈਂ ਉੱਥੇ ਇੱਕ ਪੰਕਤੀ ਪੜ੍ਹੀ ਤਾਂ ਉਸ ਮੌਕੇ ਪ੍ਰਸ਼ਾਸਨ ਨੇ ਆ ਕੇ ਸ਼ਰੇਆਮ ਭਰੇ ਦੀਵਾਨ ਦੇ ਵਿੱਚ ਆ ਕੇ ਦੀਵਾਨ ਬੰਦ ਕਰਵਾਤਾ ਕਿ ਬੰਦ ਕਰੋ ਜੀ, ਤੁਸੀਂ ਰਾਮ ਰਹੀਮ ਦਾ ਨਾਮ ਨਹੀਂ ਲੈਣਾ। ਜਦੋਂ ਅਸੀਂ ਅਸੀਂ ਜਿਹੜਾ ਹੈਗਾ ਭਾਈ ਗੁਰਦਾਸ ਜੀ ਵੱਲੋਂ ਲਿਖੇ ਹੋਏ ਬਚਨ ਪੜਨ ਤੇ ਵੀ ਪਾਬੰਦੀ ਲਾਉਂਦੀ ਸੀਗੀ ਬਾਦਲ ਹਕੂਮਤ, ਤਾਂ ਇਹ ਉਹਨਾਂ ਨੇ ਜਿਹੜੇ ਪਾਪ ਕੀਤੇ ਸੀਗੇ ਉਹਦੀ ਇਹੋ ਸਜ਼ਾ ਭੁਗਤ ਰਹੇ ਨੇ। ਅੱਜ ਉਹਨਾਂ ਦੀ ਜਿਹੜੀ ਹਾਲਤ ਹੋ ਰਹੀ ਹੈ, ਤਾਂ ਮੈਂ ਹੁਣ ਮੌਜੂਦਾ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਣਦੀ ਭੂਮਿਕਾ ਨਿਭਾਉਣ, ਇਹ ਵੀ ਹੁਣ ਸੌਦਾ ਸਾਧ ਦੇ ਚੇਲਿਆਂ ਨਾਲ ਰਲੇ ਹੋਏ ਮਹਿਸੂਸ ਹੋ ਰਹੇ।
ਅੱਛਾ ਭਾਈ ਸਾਹਿਬ, ਸਿੱਖ ਸੰਗਤਾਂ ਹੈ, ਸਿੱਖ ਜਥੇਬੰਦੀਆਂ ਹੈ ਜਾਂ ਜਿਹੜੇ ਸਿੰਘ ਸ਼ਹੀਦ ਹੋਏ ਹੈ, ਉਹਨਾਂ ਦੇ ਪਰਿਵਾਰ ਅਜੇ ਵੀ ਤਰਾਹ ਤਰਾਹ ਕਰ ਰਹੇ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਪਰ ਸਰਕਾਰਾਂ ਨੇ ਕਈ ਅਫਸਰਾਂ ਨੂੰ ਤਰੱਕੀਆਂ ਦੇ ਦਿੱਤੀਆਂ ਕਿ ਇਹਨਾਂ ਨੇ ਤਾਂ ਬੇਅਦਬੀ ਦੇ ਮਸਲੇ 'ਚ ਬੜੀ ਵਧੀਆ ਭੂਮਿਕਾ ਨਿਭਾਈ ਹੈ, ਤੇ ਪਰ ਸਿੱਖ ਸੰਗਤਾਂ ਉਵੇਂ ਤਰਾਹ ਤਰਾਹ ਕਰ ਰਹੀਆਂ।
ਦੇਖੋ, ਗੁਰਬਾਣੀ ਦਾ ਇੱਕ ਫੈਸਲਾ ਹੈ, ਮਾਨਸਾ ਕਿਉਂ ਦੀਵਾਨੋਂ ਕੋਈ ਨਸ ਭੱਜ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਇਹ ਦੁਨਿਆਵੀ ਅਦਾਲਤਾਂ ਕਚਹਿਰੀਆਂ ਦੇ ਵਿੱਚੋਂ ਤਾਂ ਭਾਵੇਂ ਦੋਖੀ ਭੱਜ ਸਕਦੇ ਐ, ਪਰ ਪ੍ਰਮਾਤਮਾ ਦੀ ਦਰਗਾਹ ਦੇ ਵਿੱਚੋਂ ਨਹੀਂ ਭੱਜ ਸਕਦੇ। ਇਹਨਾਂ ਇਨਸਾਫ ਦੀ ਸਾਨੂੰ ਉਮੀਦ ਸਿਰਫ ਅਕਾਲ ਪੁਰਖ ਤੋਂ ਹੈ। ਇਹ ਝੂਠੀਆਂ ਸਰਕਾਰਾਂ, ਇਹ ਝੂਠਾ ਸਿਸਟਮ ਕੋਈ ਇਨਸਾਫ ਨਹੀਂ ਦਿੰਦਾ। ਨਾ ਇਹਨਾਂ ਨੇ ਉੱਨੀ ਸੌ ਚੁਰਾਸੀ ਦਾ ਇਨਸਾਫ ਸਾਨੂੰ ਅਜੇ ਤੱਕ ਦਿੱਤਾ ਤੇ ਨਾ ਬਰਗਾੜੀ ਦਾ ਇਨਸਾਫ ਮਿਲਣਾ। ਅਸੀਂ ਤਾਂ ਲਾਹਣਤ ਜਿਹੜੀ ਹੈ, ਲਾਹਣਤ ਦਿਹਾੜੇ ਵਜੋਂ ਇਸ ਦਿਨ ਨੂੰ ਸਾਰੀ ਸਿੱਖ ਕੌਮ ਰਹਿੰਦੀ ਦੁਨੀਆ ਤੱਕ ਮਨਾਉਂਦੀ ਰਹੂਗੀ। ਇਹ ਹਿਸਟਰੀ ਬਣ ਗਈ ਇੱਕ ਕਿ ਏਡੀ ਵੱਡੀ ਬੇਅਦਬੀ ਤੋਂ ਬਾਅਦ ਜੇ ਸਿੱਖ ਸ਼ਾਂਤਮਈ ਬਾਣੀ ਵੀ ਪੜ੍ਹਦੇ ਆ, ਫਿਰ ਵੀ ਇਹ ਜਿਹੜਾ ਹਾਲਾਤ ਨੇ ਉਹਨਾਂ ਨੇ ਇਹ ਬਣਾਏ।
ਇਨਸਾਫ ਦੀ ਉਮੀਦ ਦੇ ਵਿੱਚ ਦਸ ਸਾਲ ਕੱਢ ਦਿੱਤੇ ਆ ਸਿੱਖ ਕੌਮ ਨੇ, ਲੱਗਦਾ ਕਿ ਇਨਸਾਫ ਮਿਲੂਗਾ ਸਰਕਾਰਾਂ ਵੱਲੋਂ?
ਨਹੀਂ, ਸਰਕਾਰ ਵੱਲੋਂ ਕੋਈ ਇਨਸਾਫ ਦੀ ਉਮੀਦ ਨਹੀਂ, ਸਰਕਾਰਾਂ ਤਾਂ ਦੋਖੀਆਂ ਦੇ ਨਾਲ ਰਲ ਚੁੱਕੀਆਂ ਜੀ। ਬਿਲਕੁਲ
ਠੀਕ ਹੈ, ਸ਼ੁਕਰੀਆ ਜੀ। ਤਾਂ ਇਹ ਸਨ ਹਰਜਿੰਦਰ ਸਿੰਘ ਮਾਝੀ, ਜੋ ਪ੍ਰਸਿੱਧ ਕਥਾਵਾਚਕ ਨੇ।